ਕਮਿਸ਼ਨਰ ਸਾਹਿਬ ਦੇ ਨਾਲ ਉੱਥੇ ਗੱਲ ਹੋਈ ਆ ਮੈਲਾ ਕਮਿਸ਼ਨਰ ਦੇ ਨਾਲ ਗੱਲ ਹੋਈ ਆ ਮੇਰੀ ਤੇ ਉਹ ਮੈਮ ਕਹਿੰਦੇ ਨੇ ਕਿ ਅਸੀਂ ਇਹਨਾਂ ਨੂੰ ਤੇ ਪੂਰਾ ਇਹਨਾਂ ਨੂੰ ਕੱਸਿਆ ਹੋਇਆ ਆ ਲੇਕਿਨ ਮੈਨੂੰ ਲੱਗਦਾ ਕਿ ਇਹਨਾਂ ਨੇ ਬੰਦੇ ਜਿਹੜੇ ਗਲਤ ਖੜੇ ਹੁੰਦੇ ਜਿਹੜਾ ਮੈਂ ਲਾਸਟ ਦਿਨ ਨੂੰ ਇਹ ਕਿਹਾ ਮੈਂ ਕਿ ਸਿੱਧੇ ਤਰੀਕੇ ਨਾਲ ਕੈਮਰੇ ਦੇ ਆ ਕੇ ਜਿੰਨੇ ਮੇਰੇ ਕਲਾਸ ਮਾਰਿਆ ਵਾ ਉਹ ਮਾਫੀ ਮੰਗ ਲਵੇ ਇਹ ਜਸਟ ਉਹਨਾਂ ਦਾ ਰਿਪਲਾਈ ਹੈ ਕਿ ਜਿਹੜੇ ਕਹਿੰਦੇ ਸੀ ਮੈਨੂੰ ਕੰਮ ਨਹੀਂ ਮਿਲਣਾ ਹੈਗਾ ਇਹ ਜਸਟ ਉਹਨਾਂ ਦਾ ਰਿਪਲਾਈ ਹੈ ਜਿਹੜੇ ਆਰਗੇਨਾਈਜ਼ਰ ਕਹ ਰਹੇ ਸੀ ਤੇ ਇਸ ਸੀ ਚੀਜ਼ ਦਾ ਜਿਹੜਾ ਮੁੱਦਾ ਵਾ ਉਸ ਜਿਹੜਾ ਮੇਰਾ ਪਰਚਾ ਆਲਰੇਡੀ ਦਰਜ ਹੋ ਗਿਆ ਉਹਦੇ ਨਾਲ ਕੋਈ ਮੈਟਰ ਨਹੀਂ ਆ ਇਹ ਸਿਰਫ ਉਹਨਾਂ ਦਾ ਰਿਪਲਾਈ ਲਈ ਅਸੀਂ ਕੱਟੇ ਹੋਏ ਆ ਕਿ ਕਿੰਨਾ ਨੇ ਕੱਟ ਕੀਤਾ ਮੈਮ ਅਸੀ ਕਿਤੇ ਸਾਰੇ ਸਪੋਰਟਰ ਸਪੋਰਟਰ ਨੇ ਮੇਰੇ ਕੋਣ ਕੋਣ ਅੱਜ ਕੱਲੇ ਕਿਹੜੇ ਕਿਹੜੇ ਕਾਗਿਆ ਪ੍ਰਧਾਨ ਨੇ ਸਾਰੇ ਉਹ ਜਿਹੜੇ ਆਏ ਨੇ ਐਸੋਸੀਏਸ਼ਨ ਤੁਹਾਨੂੰ ਆਪੇ ਆਪਦੇ ਇੰਟਰੋਡਿਊਸ ਇੰਟਰੋਡਿਊਸ ਕਰਵਾਣਗੇ ਤੁਹਾਨੂੰ ਠੀਕ ਹੈ ਨਾ ਕੋਣ ਕੋਣ ਨੇ ਠੀਕ ਹੈ ਹੁਣ ਕਈ ਪਬਲਿਕ ਵੀ ਆਈ ਹੋਈ ਹੈ ਮੇਰੀ ਹੁਣ ਜਿਨ੍ਹਾਂ ਨੂੰ ਮੈਂ ਜਾਣਦੀ ਨਹੀਂ ਹੁਣ ਰਿਪੋਰਟਰ ਕਈ ਤੁਸੀਂ ਮੇਰੇ ਘਰੇ ਆਏ ਸੀ ਮੈਂ ਨਹੀਂ ਜਾਣਦੀ ਕਈਆਂ ਨੂੰ ਹੈ ਨਾ ਕਿ ਸਾਰੇ ਦਾ ਨਾਮ ਹੀ ਲੈ ਸਕਦੀ ਤੁਸੀਂ ਉਹਨਾਂ ਤੋਂ ਆਪਦਾ ਆਪਦਾ ਪੁੱਛ ਲਿਓ ਜੀ ਜੀ ਵਾਲੇ ਤੁਹਾਡੇ ਪਈਆ ਦਰਜ ਹੋਈ ਹੈ ਗ੍ਰਫਤਾਰੀ ਵੀ ਹੋਈ ਹੈ ਉਸ ਨੂੰ ਕਿਵੇਂ ਦੇਖਦੇ ਹੋ ਅਸਲ ਮੈਂ ਇਸ ਤਰੀਕੇ ਨਾਲ ਦੇਖੂਗੀ ਕਿ ਦੇਖੋ ਜਿਹੜੀ ਕਮਿਸ਼ਨਰ ਸਾਹਿਬ ਦੇ ਨਾਲ ਉੱਥੇ ਗੱਲ ਹੋਈ ਆ ਮੈਂ ਹਲਾ ਕਮਿਸ਼ਨਰ ਦੇ ਨਾਲ ਗੱਲ ਹੋਈ ਆ ਮੇਰੀ ਤੇ ਉਹ ਮੈਮ ਕਹਿੰਦੇ ਨੇ ਕਿ ਅਸੀਂ ਇਹਨਾਂ ਨੂੰ ਤੇ ਪੂਰਾ ਇਹਨਾਂ ਨੂੰ ਕੱਸਿਆ ਹੋਇਆ ਆ ਲੇਕਿਨ ਮੈਨੂੰ ਲੱਗਦਾ ਕਿ ਇਹਨਾਂ ਨੇ ਬੰਦੇ ਜਿਹੜੇ ਗਲਤ ਖੜੇ ਹੋਏ ਤਿੰਨ ਇੱਕ ਬੰਦੇ ਗਲਤ ਖੜੇ ਹੋਏ ਇਹਨਾਂ ਨੇ ਜਿਹੜੇ ਜਿਹੜੇ ਬੰਦੇ ਬੇਕਸੂਰ ਆ ਉਹਨਾਂ ਨੂੰ ਉਹਦਾਂ ਬਾਰੇ ਮੈਂ ਨਾਲ ਦੀ ਨਾਲ ਉਹਨਾਂ ਨੂੰ ਉਹ ਮੇਰੀ ਪਰਸਨਲ ਜਿਹੜੀ ਉਹਨਾਂ ਦੇ ਨਾਲ ਕਨਵਰਸੇਸ਼ਨ ਹੋ ਰਹੀ ਆ ਪੁਲਿਸ ਦੇ ਨਾਲ ਠੀਕ ਆ ਤੇ ਉਹ ਦਿੱਤੀ ਹੋਈ ਆ ਤੇ ਬਾਕੀ ਜਿਹੜਾ ਮੈਂ ਲਾਸਟ ਦਿਨ ਵੀ ਕਿਹਾ ਮੈਂ ਕਿ ਸਿੱਧੇ ਤਰੀਕੇ ਨਾਲ ਕੈਮਰੇ ਦੇ ਆ ਕੇ ਜਿੰਨੇ ਮੇਰੇ ਕਲਾਸ ਮਾਰਿਆ ਵਾ ਉਹ ਮਾਫੀ ਮੰਗ ਲਵੇ ਠੀਕ ਆ ਮੈਂ ਉਹਨੂੰ ਮਾਫ ਕਰ ਦਾਂਗੀ ਠੀਕ ਆ ਤੇ ਜੇ ਉਹ ਆਕਰ ਦਿਖਾਊਗਾ ਤਾਂ ਫਿਰ ਕੰਪਲੇਟ ਤੁਸੀਂ ਕੰਪਲੇਟ ਜਿਨ੍ਹਾਂ ਨੇ ਕਲਾਸ ਜੇ ਮਾਫੀ ਮੰਗ ਗਏ ਇਹ ਮਾਫੀ ਜਿੱਦਾਂ ਮੈਂ ਸਾਰੇ ਦੇ ਸਾਹਮਣੇ ਆ ਰਹੀ ਹੈ ਨਾ बार-बार ਤੁਸੀਂ ਇੱਕ ਵਾਰੀ ਪੁਲਿਸ ਨੂੰ ਕਹਿੰਦੇ ਪੁੱਛਦਾ ਕਿ ਉਹ ਕਿਉਂ ਨਹੀਂ ਆ ਰਹੇ ਸਾਹਮਣੇ ਉਹਨਾਂ ਦੇ ਉਹ ਉਹਨਾਂ ਨੂੰ ਲੈ ਕੇ ਆਓ ਸਾਹਮਣੇ ਤੁਸੀਂ ਇੱਕ ਵਾਰੀ ਪੁਲਿਸ ਨੂੰ ਵੀ ਤਾਂ ਕੁਐਸਚਨ ਕਰੋ ਨਾ ਪੁਲਿਸ ਖੁਦ ਹੀ ਆਪ ਦੀ ਇੰਟਰੋਡਿਊਸ ਇੰਟਰੋਡਿਊਸ ਕੀ ਕਰੀ ਐਡਜਸਟ ਕਿ ਜਿਹੜੇ ਕਹਿੰਦੇ ਸੀ ਮੈਨੂੰ ਕੰਮ ਨਹੀਂ ਮਿਲਣਾ ਹੈਗਾ ਇਹ ਜਸਟ ਉਹਨਾਂ ਦਾ ਰਿਪਲਾਈ ਹੈ ਜਿਹੜੇ ਆਰਗੇਨਾਈਜ਼ਰ ਕਹ ਰਹੇ ਸੀ ਤੇ ਇਸੀ ਚੀਜ਼ ਦਾ ਜਿਹੜਾ ਮੁੱਦਾ ਵਾ ਉਸ ਜਿਹੜਾ ਮੇਰਾ ਪਰਚਾ ਆਲਰੇਡੀ ਦਰਜ ਹੋ ਗਿਆ ਉਹਦੇ ਨਾਲ ਕੋਈ ਮੈਟਰ ਨਹੀਂ ਹੈ ਇਹ ਸਿਰਫ ਉਹਨਾਂ ਦਾ ਰਿਪਲਾਈ ਲਈ ਅਸੀਂ ਕੱਟੇ ਹੋਏ ਹਾਂ ਇਹ ਕਿੰਨਾਂ ਨੇ ਕੱਟ ਕੀਤਾ ਮੈਮ ਅਸੀਂ ਜਿਹੜੇ ਸਾਰੇ ਸਪੋਰਟਰ ਜਿਹੜੇ ਸਪੋਰਟਰ ਨੇ ਮੇਰੇ ਕੌਣ ਕੌਣ ਅੱਜ ਕੱਟ ਵਿੱਚ ਨੇ ਜਿਹੜੇ ਜਿਹੜੇ ਕਾਗਜ਼ ਪ੍ਰਦਾਨ ਨੇ ਸਾਰੇ ਉਹ ਜਿਹੜੇ ਆਏ ਨੇ ਐਸੋਸੀਏਸ਼ਨ ਤੁਹਾਨੂੰ ਆਪੇ ਆਪ ਦੇ ਇੰਟਰੋਡਿਊਸ ਇੰਟਰੋਡਿਊਸ ਕਰਵਾਣਗੇ ਤੁਹਾਨੂੰ ਠੀਕ ਹੈ ਨਾ ਕੌਣ ਕੌਣ ਨੇ ਠੀ ਹਣਾ ਕਈ ਪਬਲਿਕ ਵੀ ਆਈ ਹੋਈ ਹੈ ਮੇਰੀ ਹੁਣ ਜਿਨ੍ਹਾਂ ਨੂੰ ਮੈਂ ਜਾਣਦੀ ਨਹੀਂ ਹੁਣ ਰਿਪੋਰਟਰ ਕਈ ਤੁਸੀਂ ਮੇਰੇ ਘਰੇ ਆਈ ਸੀ ਮੈਂ ਨਹੀਂ ਜਾਣਦੀ ਕਈਆਂ ਨੂੰ ਹੈਨਾ ਤੇ ਸਾਰੇ ਦਾ ਨਾਮ ਹੀ ਲੈ ਸਕਦੀ ਤੁਸੀਂ ਉਹਨਾਂ ਕੋਲ ਆਪਦਾ ਆਪਦਾ ਪੁੱਛ ਲਿਓ ਜੋ ਹੈ ਮੈਂ ਇਹ ਪਈਆ ਦਰਜ ਹੋਈ ਹੈ ਗ੍ਰਿਫਤਾਰੀ ਵੀ ਹੋਈ ਹੈ ਉਸ ਨੂੰ ਕਿਵੇਂ ਦੇਖਦੇ ਹੋ ਉਸ ਨੂੰ ਮੈਂ ਇਸ ਤਰੀਕੇ ਨਾਲ ਦੇਖੂੰਗੀ ਕਿ ਦੇਖੋ ਜਿਹੜੀ ਕਮਿਸ਼ਨਰ ਸਾਹਿਬ ਦੇ ਨਾਲ ਉੱਥੇ ਗੱਲ ਹੋਈ ਹੈ ਮਹਿਲਾ ਕਮਿਸ਼ਨਰ ਦੇ ਨਾਲ ਗੱਲ ਹੋਈ ਹੈ ਮੇਰੀ ਤੇ ਉਹ ਮੈਮ ਕਹਿੰਦੇ ਨੇ ਕਿ ਅਸੀਂ ਇਹਨਾਂ ਨੂੰ ਤੇ ਪੂਰਾ ਇਹਨਾਂ ਨੂੰ ਕੱਸਿਆ ਹੋਇਆ ਆ ਲੇਕਿਨ ਮੈਨੂੰ ਲੱਗਦਾ ਕਿ ਇਹਨਾਂ ਨੇ ਬੰਦੇ ਜਿਹੜੇ ਗਲਤ ਖੜੇ ਹੋਏ ਤਿੰਨ ਇੱਕ ਬੰਦੇ ਗਲਤ ਖ ਜਿਹੜੇ-ਜਿਹੜੇ ਬੰਦੇ ਬੇਕਸੂਰ ਆ ਉਹਨਾਂ ਨੂੰ ਉਹਨਾਂ ਬਾਰੇ ਮੈਂ ਨਾਲ ਦੀ ਨਾਲ ਉਹਨਾਂ ਨੂੰ ਉਹ ਮੇਰੀ ਪਰਸਨਲ ਜਿਹੜੀ ਉਹਨਾਂ ਦੇ ਨਾਲ ਕਨਵਰਸੇਸ਼ਨ ਹੋ ਰਹੀ ਆ ਪੁਲਿਸ ਦੇ ਨਾਲ ਠੀਕ ਆ ਤੇ ਉਹ ਦਿੱਤੀ ਹੋਈ ਆ ਤੇ ਬਾਕੀ ਜਿਹੜਾ ਮੈਂ ਲਾਸਟ ਦਿਨ ਵੀ ਇਹ ਕਿਹਾ ਮੈਂ ਕਿ ਸਿੱਧੇ ਤਰੀਕੇ ਨਾਲ ਕੈਮਰੇ ਦੇ ਆ ਕੇ ਜਿਨੇ ਮੇਰੇ ਕਲਾਸ ਮਾਰੇ ਆ ਉਹ ਮਾਫੀ ਮੰਗ ਲਵੇ ਠੀਕ ਆ ਮੈਂ ਉਹਨੂੰ ਮਾਫ ਕਰ ਦਾਂਗੀ ਠੀਕ ਆ ਤੇ ਜੇ ਉਹ ਆਕਰ ਦਿਖਾਊਗਾ ਤਾਂ ਫਿਰ ਕੰਪਲੇਟ ਤੁਸੀਂ ਕੰਪਲੇਟ ਜਿਨ੍ਹਾਂ ਨੇ ਕਲਾਸ ਜੇ ਮਾਫੀ ਮੰਗ ਜੇ ਮਾਫੀ ਜਿੱਦਾਂ ਮੈਂ ਸਾਰੇ ਦੇ ਸਾਹਮਣੇ ਆ ਰਹੀ ਆ ਨਾ बार-बार ਤੁਸੀਂ ਇੱਕ ਵਾਰੀ ਪੁਲਿਸ ਨੂੰ ਕਹਿੰਦੇ ਪੁੱਛਦਾ ਕਿ ਉਹ ਕਿਉਂ ਨਹੀਂ ਉਹਨਾਂ ਦੇ ਉਹ ਉਹਨਾਂ ਨੂੰ ਲੈ ਕੇ ਆਓ ਸਾਹਮਣੇ ਤੁਸੀਂ ਇੱਕ ਵਾਰੀ ਪੁਲਿਸ ਨੂੰ ਵੀ ਤਾਂ ਕੁਐਸਚਨ ਕਰੋ ਨਾ ਪੁਲਿਸ ਖੁਦ ਹੀ ਆਪ ਦੀ ਇੰਟਰੋਡਿਊਸ ਇੰਟਰੋਡਿਊਸ ਕੀ